ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। थाली लेकर हाथ की, बीच में वंदना धूप, प्रसाद तेरा गुणगान है, ਸੰਗਤ ਤੁਮਾਰਾ ਰੂਪ। ਜਦੋਂ ਆਪਾਂ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਅਰਦਾਸ ਯੋਗੀਮਾ ਪੜ੍ਹਦੇ ਹਾਂ, ਉਹਦੇ ਵਿੱਚ ਇਹ ਲਾਈਨਾਂ ਆਉਂਦੀਆਂ ਕਿ ਸੰਗਤ ਹੀ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਰੂਪ ਹੈ। ਸੋ ਮੈਂ ਉਸ ਸੰਗਤ ਦੀ ਗੱਲ ਕਰਨ ਜਾ ਰਿਹਾ ਹਾਂ ਜੋ ਇੰਗਲੈਂਡ ਦੀ ਧਰਤੀ ਤੇ ਵਸਦੇ ਨੇ, ਆਪਣੇ ਪਰਿਵਾਰ, ਮੇਰੇ ਆਪਣੇ ਪਰਿਵਾਰ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਾਨ ਸਨਮਾਨ, ਇੱਜ਼ਤ, ਪਿਆਰ ਦੇ ਨਾਲ ਨਿਵਾਜਿਆ। ਸੋ ਉਹਨਾਂ ਦਾ ਧੰਨਵਾਦ ਕਰਨ ਵਾਸਤੇ, ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਦੀ ਇਹ ਵੀਡੀਓ ਜਿਹੜੀ ਰਿਕਾਰਡ ਹੋ ਰਹੀ ਹੈ। ਸੋ ਮੇਰੇ ਮਨ ਵਿੱਚ ਵਸਦੇ ਹੈ ਉਹ ਸਾਰੇ ਪਰਿਵਾਰ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਉਹ ਬਜ਼ੁਰਗ ਜਿਨ੍ਹਾਂ ਨੇ ਬੱਚਿਆਂ ਵਾਂਗੂ ਪਿਆਰ ਕੀਤਾ, ਉਹ ਭੈਣਾਂ ਜਿਨ੍ਹਾਂ ਨੇ ਵੀਰਾਂ ਵਾਂਗੂ ਪਿਆਰ ਕੀਤਾ, ਉਹ ਸਾਰੀਆਂ ਸਭਾਵਾਂ ਜਿਨ੍ਹਾਂ ਨੇ ਹੱਥਾਂ ਤੇ ਫੁੱਲਾਂ ਵਾਂਗੂ ਚੱਕਿਆ, ਇੱਜ਼ਤ ਦੇ ਨਾਲ ਨਿਵਾਜਿਆ, ਵਿਸ਼ੇਸ਼ ਪ੍ਰੋਗਰਾਮ, ਵੱਡੇ ਵੱਡੇ ਪ੍ਰੋਗਰਾਮ ਕਰਾਏ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਦੇ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਭਗਵਾਨ ਵਾਲਮੀਕੀ ਸਭਾ ਸਾਊਥ ਹਾਲ ਲੰਡਨ, ਭਗਵਾਨ ਵਾਲਮੀਕੀ ਸਭਾ ਵੁਲਵਰਹੈਂਪਟਨ, ਭਗਵਾਨ ਵਾਲਮੀਕੀ ਸਭਾ ਕੁਆਂਟਰੀ, ਭਗਵਾਨ ਵਾਲਮੀਕੀ ਸਭਾ ਬੈਡਫੋਰਡ, ਭਗਵਾਨ ਵਾਲਮੀਕੀ ਆਸ਼ਰਮ ਹੌਕਲੀ ਇੰਗਲੈਂਡ ਬਰਮਿੰਘਮ, ਜਗਤ ਗੁਰੂ ਵਾਲਮੀਕੀ ਗਿਆਨ ਆਸ਼ਰਮ ਟੈਂਪਲ ਦਰਬਾਰ ਪ੍ਰਮਾਤਮਾ ਦਾ ਬਰਮਿੰਘਮ ਦੇ ਵਿੱਚ ਸੋਹੋ ਰੋਡ, ਮਹਾਰਿਸ਼ੀ ਵਾਲਮੀਕੀ ਫਾਊਂਡੇਸ਼ਨ ਬੈਡਫੋਰਡ ਇੰਗਲੈਂਡ, ਵੀ ਐਸ ਐਸ ਵਾਲਮੀਕਨ ਸਰਵ ਸਮਾਜ, ਇਹਨਾਂ ਸਾਰੀਆਂ ਸਭਾਵਾਂ ਦਾ, ਰੰਗਰੇਟਾ ਦਲ ਜੋ ਲੰਡਨ ਦੇ ਵਿੱਚ ਉਹ ਵੀ ਇੱਕ ਟੀਮ ਵੀਰ ਕੰਮ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਇੰਨਾ ਪਿਆਰ ਇੱਜ਼ਤ ਬਖਸ਼ੀ ਹੈ, ਸੋ ਮੈਂ ਸਾਰਿਆਂ ਦੇ ਚਰਨਾਂ ਵਿੱਚ ਨਮਨ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਵਿਸ਼ੇਸ਼ ਤੌਰ ਤੇ ਇੰਗਲੈਂਡ ਦੀਆਂ ਸੰਗਤਾਂ ਵੀ ਐਸ ਐਸ ਵਾਲਮੀਕਨ ਸਰਵ ਸਮਾਜ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ, ਇੱਕ ਬਿਲਕੁਲ ਮਾਮੂਲੀ ਜਿਹੇ ਇਨਸਾਨ ਨੂੰ ਗੋਲਡ ਮੈਡਲ ਦੇ ਨਾਲ ਨਿਵਾਜਿਆ, ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ। ਕਿੱਦਾਂ ਬਿਆਨ ਕਰਾਂ ਆਪਣੇ ਸ਼ਬਦਾਂ ਵਿੱਚ ਤੁਹਾਡੇ ਮਾਨ ਸਨਮਾਨ ਨੂੰ। ਸੋ ਭਗਵਾਨ ਵਾਲਮੀਕੀ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ, ਤੁਸੀਂ ਹੱਸਦੇ ਵਸਦੇ ਰਹੋ, ਤੁਹਾਡੇ ਬੱਚੇ ਖੁਸ਼ ਰਹਿਣ, ਤੁਸੀਂ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਇੱਦਾਂ ਹੀ ਜੁੜੇ ਰਹੋ, ਸਮੇਂ-ਸਮੇਂ ਸਿਰ ਆਪਾਂ ਨੂੰ ਮੌਕਾ ਮਿਲਦਾ ਰਹੇ। ਤੁਸੀਂ ਬੜੇ ਵਡਭਾਗੀ ਹੋ ਜੋ ਪ੍ਰਮਾਤਮਾ ਦੇ ਦਰਬਾਰ ਅਲੱਗ-ਅਲੱਗ ਸ਼ਹਿਰ ਦੇ ਵਿੱਚ ਬਣਾ ਕੇ ਤੁਸੀਂ ਸੇਵਾ ਕਰਦੇ ਹੋ। ਬੜੀ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਹੈ। ਉੱਥੇ ਦੀਆਂ ਪ੍ਰਬੰਧਕ ਕਮੇਟੀਆਂ ਨੇ ਬਹੁਤ ਸੋਹਣੀਆਂ ਆਰਗੇਨਾਈਜੇਸ਼ਨ ਜਿਹੜੀਆਂ ਬਹੁਤ ਸੋਹਣੇ ਆਰਗੇਨਾਈਜ਼ ਕਰਦੇ ਪ੍ਰੋਗਰਾਮ। ਸੋ ਮੇਰਾ ਜਿਹੜਾ ਇਹ ਵਾਲੀ ਜਰਨੀ ਸੀ, ਬਹੁਤ ਯਾਦਗਾਰ ਪਲ ਸੀ ਔਰ ਮੈਂ ਬਹੁਤ ਮਿਸ ਵੀ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ, ਤੇ ਦਿਲ ਤੋਂ ਅਰਦਾਸ ਕਰਦਾ ਕਿ ਤੁਸੀਂ ਹੱਸਦੇ ਵਸਦੇ ਰਹੋ, ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਤੁਹਾਨੂੰ ਖੁਸ਼ ਰੱਖਣ।
ਵਿਸ਼ੇਸ਼ ਬੇਨਤੀ ਇੱਕ ਹੋਰ ਜ਼ਰੂਰੀ ਹੈ ਕਿ ਇਹ ਸਾਰੇ ਤਿੰਨ ਮਹੀਨੇ ਦੇ ਸਫ਼ਰ ਦੇ ਵਿੱਚ ਜਾਣੇ ਅਣਜਾਣੇ ਵਿੱਚ ਜਾਂ ਕਦੇ ਮੇਰੇ ਸ਼ਬਦਾਂ ਤੋਂ ਜਾਂ ਪ੍ਰਚਾਰ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਜੇ ਮੇਰੇ ਵੱਲੋਂ ਥੋੜੀ ਜਿਹੀ ਵੀ ਕੋਈ ਮਾੜੀ ਮੋਟੀ ਮਾਮੂਲੀ ਕੋਸ਼ਿਸ਼ ਦੇ ਨਾਲ ਵੀ ਕਿਸੇ ਵੀ ਵੀਰ ਦਾ, ਭੈਣ ਦਾ ਜਾਂ ਬਜ਼ੁਰਗ ਦਾ ਕਦੇ ਦਿਲ ਦੁਖਿਆ ਹੋਵੇ, ਤਾਂ ਮੈਂ ਤੁਹਾਡੇ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਹਾਂ। ਤੁਸੀਂ ਮੈਨੂੰ ਮਾਫ ਕਰ ਦਿਓ, ਕਿਉਂਕਿ ਇਨਸਾਨ ਹੈ, ਗਲਤੀਆਂ ਦਾ ਪੁਤਲਾ ਹੈ। ਹੋ ਸਕਦਾ ਕਦੇ ਕਿਸੇ ਗੱਲ ਦੇ ਨਾਲ ਜਾਂ ਕਦੇ ਕਿਸੇ ਵਿਚਾਰ ਦੇ ਨਾਲ ਤੁਸੀਂ ਸਹਿਮਤ ਨਹੀਂ ਹੋਵੋ ਔਰ ਤੁਹਾਡੇ ਦਿਲ ਨੂੰ ਠੇਸ ਪਹੁੰਚੀ ਹੋਵੇ, ਤਾਂ ਮੈਂ ਫਿਰ ਵੀ ਕਈਆਂ ਨੂੰ ਮੈਂ ਪੂਰਾ ਸਮਾਂ ਨਹੀਂ ਦੇ ਸਕਿਆ, ਉਹਨਾਂ ਕੋਲੋਂ ਵੀ ਮਾਫੀ ਚਾਹੁੰਦਾ ਹਾਂ ਤੇ ਅਰਦਾਸ ਕਰਦਾ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ ਵਿੱਚ ਕਿ ਹਮੇਸ਼ਾ ਤੁਸੀਂ ਹੱਸਦੇ ਵਸਦੇ ਰਹੋ, ਇਦਾਂ ਹੀ ਫੁੱਲਾਂ ਵਾਂਗੂ ਖਿੜੇ ਰਹੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ।